ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ, ਤਰੀਕ 26 ਤੇ 26 ਜੁਲਾਈ ਤੇ ਦਿਨ ਸ਼ਨੀਵਾਰ। ਤੇ ਜਿਵੇਂ ਆਪਾਂ ਵੀਡੀਓ 'ਚ ਦੱਸਿਆ ਸੀ ਵੀ ਆਪਣੇ ਪਿੰਡ ਰਜਿੰਦਰਗੜ੍ਹ ਦੇ ਵਿੱਚ ਮਹਿੰਦਰਾ, ਫਤਿਹਗੜ੍ਹ ਸਾਹਿਬ ਮਹਿੰਦਰਾ ਏਜੰਸੀ ਵੱਲੋਂ ਕੈਂਪ ਲਾਇਆ ਜਾ ਰਿਹਾ ਹੈ। ਤੇ ਸਵੇਰ ਦੇ ਤਕਰੀਬਨ 11 ਕੁ ਵੱਜ ਚੁੱਕੇ ਆ ਤੇ ਪਿੱਛੇ ਟੀਮਾਂ ਕੰਮ ਕਰ ਰਹੀਆਂ। ਬਹੁਤ ਮਤਲਬ ਵੀ ਵੀਰ ਜਿਹੜੇ ਦੇਖਣ ਆ ਰਹੇ ਆ। ਇੱਕ ਤਾਂ ਪ੍ਰੋਡਕਟ ਜਿਹੜਾ ਨਵਾਂ 605 ਆਇਆ, ਆਪਾਂ ਉਹਦਾ ਵੈਸੇ ਪ੍ਰੋਪਰ ਹਾਲੇ ਤੱਕ ਵੀਡੀਓ ਦੇ ਵਿੱਚ ਜਾਣੀ ਇੱਕ ਰਿਵਿਊ ਤਾਂ ਆਪਾਂ ਦੇਤਾ, ਜਾਣੀ ਵੈਸੇ ਹਲੇ ਫੀਲਡ 'ਚ ਚੱਲਦਾ ਨਹੀਂ ਦਿਖਾਇਆ। ਸੋ ਜਲਦੀ ਖੇਤ ਖੂਤ ਕੋਈ ਖਾਲੀ ਹੋਇਆ ਤੇ ਆਪਾਂ ਉਹਦਾ ਵੀ ਦੱਸਾਂਗੇ। ਬਾਕੀ ਅੱਜ ਜਿੰਨੇ ਵੀ ਕਸਟਮਰ ਆ ਰਹੇ ਆ, ਸਾਰਿਆਂ ਲਈ ਇੱਕ ਖਿੱਚ ਦੀ ਤਰ੍ਹਾਂ ਉਹ ਟਰੈਕਟਰ ਬਣਿਆ ਵਾ, ਕਿਉਂਕਿ 65 ਪਾਵਰ ਦੀ ਕੈਟਾਗਰੀ ਦੇ ਵਿੱਚ 655 ਆ ਜਾਂਦਾ, ਸੇਮ ਟਾਇਰ ਸਾਈਜ਼ ਦੇ ਵਿੱਚ। ਇਹ CRDI technology ਹੈਗੀ। ਉਹ ਆ ਗਿਆ ਬਿਲਕੁਲ ਸਾਦੇ ਇੰਜਣ ਦੇ ਵਿੱਚ, ਟਰਬੋ ਵਿਦ ਫੁੱਲ ਅਸੈਸਰੀ। ਕੀਮਤ ਦੇ ਵਿੱਚ ਥੋੜਾ ਡਿਫਰੈਂਸ ਹੈਗਾ ਇਹਦੇ ਨਾਲ, ਤੇ ਜਿੱਥੇ ਉਹਨੇ ਕੰਮ ਕਰਨਾ ਉੱਥੇ ਇਹਨੇ, ਜਿੱਥੇ ਇਹ ਕੰਫਰਟੇਬਲ ਹੈ, ਜਿਵੇਂ ਲਾਈਕ PTO ਦੇ ਵਿੱਚ, ਤਾਂ ਉੱਥੇ ਉਹ ਥੋੜਾ ਪਿੱਛੇ ਰਹਿ ਜਾਂਦਾ। ਪਰ ਉਹ 50 ਪਾਵਰ ਦੀ ਕੈਟਾਗਰੀ ਦੇ ਵਿੱਚ ਪੂਰਾ ਧਮਾਕੇਦਾਰ ਟਰੈਕਟਰ ਹੈ। ਟਰਬੋ ਟਰਬੋ ਲੱਗ ਗਈ ਹੈ ਤਾਂ ਹੁਣ ਸਭ ਨੂੰ ਪਤਾ ਵੀ ਕਿਵੇਂ ਦੀ ਪਰਫਾਰਮੈਂਸ ਉਹਦੀ ਰਹਿਣੀ ਹੈ। ਤੇ ਅੱਜ ਬਾਕੀ ਵੀਰ ਹੋਣੀ ਬਹੁਤ ਚਲਾ ਚਲੂ ਕੇ ਦੇਖ ਰਹੇ ਆ ਟਰੈਕਟਰਾਂ ਦੀ। ਬਾਕੀ ਸਰਵਿਸ ਵੀ ਹੋ ਰਹੀ ਹੈ, ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਉੱਧਰ। ਤੇ
ਰੀਫਰੈਸ਼ ਕਰਕੇ ਮਤਲਬ ਦੋਨੋਂ ਟਰੈਕਟਰਾਂ ਦੇ ਮਾਡਲਾਂ ਨੂੰ ਪੇਂਟ ਜਿਹੜਾ ਤੁਸੀਂ
ਕੰਪਨੀ ਚੋਂ ਵੀ ਬੰਦੇ ਬੈਠਣ ਤੋਂ ਪਹੁੰਚੇ ਹੋਏ ਆ।
585 ਖੜਿਆ ਟਰੈਕਟਰ।
ਲਓ ਜੀ, ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਨਾਲ। ਗਰਮੀ ਸਾਲਾ ਮਰੋੜ ਜਿਹਾ ਖਾਸਾ ਹੋਇਆ ਵਾ।
ਖਾਸਾ।
ਹਨਾ? ਨਹੀਂ, ਮੀਂਹ ਕਾਹਨੂੰ? ਉਹਦਾ ਚੰਨੀ ਨਾ ਗੁੱਸਾ ਕਰ ਜਵੇ ਵੀ ਮੀਂਹ ਮੰਗਾਈ ਜਾਂਦੇ ਆ ਚੰਨੀ।
ਮੈਂ ਨਹੀਂ ਗੁੱਸਾ ਕਰਦਾ ਹੈਗਾ।
ਨਾ, ਚੰਨੀ ਨਹੀਂ ਕਰਦਾ। ਟੋਭਾ ਕੋਲ ਹੈ, ਕਿਤੇ ਗੇੜਾ ਪੈਣ ਦਿੰਦਾ, ਜਦੀ ਬੀਜ ਤੇ ਨਾ ਆਉਂਦਾ ਹੈ ਚੰਨੀ। ਹਾਂ, ਇਹ ਵੀ ਟਰੈਕਟਰ ਜਿੱਦਣ ਦਾ ਹੈ ਜੀ, ਇੱਕ ਹੱਥ ਚੱਲ ਰਿਹਾ ਇਹ, ਪਰ ਥੋੜਾ ਜਿਹਾ ਮੋੜ ਮੜਈਆ ਕੈੜਾ ਇਹਦਾ, ਬਸ ਉਹ ਥੋੜਾ ਜਿਹਾ ਰਮਾ ਕਰ ਦਿਓ ਅੱਜ ਜੇ ਹੁੰਦਾ ਹੋਇਆ। ਥੋੜਾ ਸਟੀਅਰਿੰਗ ਕੈੜਾ ਇਹਦਾ। ਤੇ ਇਹਦੀ ਵੀ ਫੁੱਲ ਸਰਵਿਸ ਕਰੀਏ। ਐਂ ਕਿ ਜੀ ਮਤਲਬ ਓਲਡ ਮਾਡਲ, ਜਿਹਦੀ ਪਹਿਲਾਂ ਪਲਾਸਟਿਕ ਦੀ ਟੈਂਕੀ ਹੁੰਦੀ। ਦੇਖੋ, ਇਹਦੀ ਟੈਂਕੀ ਵੱਡੀ ਹੋਈ ਹੈ 605 ਦੀ। ਇਹਦੇ ਚ ਪੈ ਜਾਂਦਾ 70-71 ਲੀਟਰ ਤੇਲ। ਤੁਸੀਂ ਆਪਣੇ ਹੱਥ ਨਹੀਂ ਬਣਾਉਣੀ ਤਾਂ ਬਸ ਠੀਕ ਹੈ।
ਕੋਈ ਨਹੀਂ।
ਤੋਂ ਲੈ ਲਓ ਮੇਰੇ।
ਆਪਣੇ ਫੋਨ 'ਚ। ਮੈਨੇਜਰ ਸਾਹਿਬ, ਆਪ ਲੈ ਲਓ। हाँ जी, ਡੀਐਮ ਸਾਹਿਬ, ਇੱਕ ਮਿੰਟ ਆ ਜਾਓ ਇੱਧਰ, ਆ ਜਾਓ ਤੁਸੀਂ।
ਲਓ ਜੀ, ਅੱਜ ਦਾ ਕੰਮ ਸਮਾਪਤ ਕਰਤਾ ਤੇ ਬਹੁਤ ਸੋਹਣਾ ਰਿਹਾ। ਕਾਫੀ ਟਰੈਕਟਰਾਂ ਦੀ ਸਰਵਿਸਾਂ ਕੀਤੀਆਂ ਨੇ ਅੱਜ। ਪਹਿਲੀ ਵਾਰ ਹੋਇਆ ਜੀ ਆਪਣੇ ਇਲਾਕੇ ਦੇ ਵਿੱਚ। ਇੱਕ ਟਰੈਕਟਰ ਬੁੱਕ ਵੀ ਕਰਿਆ ਉਹਦੇ ਨਾਲ ਦਾ, ਤੇ ਬੁਕਿੰਗਾਂ ਬਾਕੀ ਪੈਂਡਿੰਗ 'ਚ ਵੀ ਹੈ, ਜਿਨ੍ਹਾਂ ਨੇ ਵਿਜ਼ਿਟ ਕਰਕੇ ਹੈ ਨਾ ਆਪਣੀ ਏਜੰਸੀ ਦੇ ਵਿੱਚ ਹੈ ਨਾ ਜਿਹੜਾ ਰੇਟ ਕਰਨਾ। ਤੇ ਸਰਵਿਸਾਂ ਹੋਈਆਂ ਨੇ ਟਰੈਕਟਰਾਂ ਦੀਆਂ ਪੂਰੀਆਂ ਵਧੀਆ, ਤੇ ਐਨ ਗਰੀਸ ਗਰੂਸ ਕਰਤੇ ਸਾਰੇ ਟਰੈਕਟਰ ਫੁੱਲ।
ਲਓ ਜੀ, ਪਹੁੰਚ ਗਏ ਫਤਿਹਗੜ੍ਹ ਸਾਹਿਬ। ਤੇ ਇਹ ਟਰੈਕਟਰ ਬਾਰੇ ਇੱਕ ਆਪਾਂ ਤੁਹਾਡੇ ਨਾਲ ਡਿਸਕਸ਼ਨ ਕਰਨੀ ਹੈ। ਮੁੱਦਾ ਬੜਾ ਭਖਿਆ ਪਿਆ ਜੀ TURBO ਨੂੰ ਲੈ ਕੇ, ਇਹ ਟਰੈਕਟਰ ਦੀ TURBO ਨੂੰ। ਇਹ ਟਰੈਕਟਰ ਹੈ ਜਿਹੜਾ, ਇਹ ਟਰੈਕਟਰ ਦੇ ਵਿੱਚ ਆਪਾਂ ਨੂੰ ਚੁਆਇਸ ਮਿਲਦੀ ਹੈ ਜੀ, ਆਪਾਂ TURBO ਲਵਾਉਣੀ ਹੈ ਜਾਂ TURBO ਨਹੀਂ ਵੀ ਲਵਾਉਣੀ। ਬੈਕ ਐਂਡ ਤੋਂ ਟਰੈਕਟਰ ਫੁੱਲ ਅਸੈਸਰੀ ਦੇ ਵਿੱਚ ਆਉਂਦਾ ਹੈ, ਕਹਿਣ ਦਾ ਭਾਵ ਸਾਰੀ ਚੀਜ਼ਾਂ ਦੇ ਨਾਲ। ਜੇ ਕੋਈ TURBO ਵੀ ਲਵਾਉਣਾ ਚਾਹੁੰਦਾ ਤਾਂ ਉਹ ਮਤਲਬ ਉਹ ਕਿੱਟ ਲੈਦੀ ਹੁੰਦੀ ਤੇ ਉਹ ਇਹ ਟਰੈਕਟਰ ਤੇ ਨਵੇਂ ਤੇ ਇੰਸਟਾਲ ਹੋ ਜਾਂਦੀ ਹੈ। ਹਾਂ, ਅਸੈਂਬਲ ਉਰੇ ਹੁੰਦੀ, ਹਾਂ ਬਿਲਕੁਲ ਬਿਲਕੁਲ, ਤੇ ਉਹ ਲਵਾ ਸਕਦਾ। ਇਹ ਗੱਲ ਨੇ ਬੜਾ ਵਿਵਾਦ ਛੇੜ ਤੇ ਡੀਲਰਸ਼ਿਪਾਂ ਤੇ ਬੜਾ ਰੌਲਾ ਪੈ ਗਿਆ ਇਹ ਚੀਜ਼ ਨੂੰ ਲੈ ਕੇ, TURBO ਨੂੰ ਲੈ ਕੇ, ਕਿਉਂਕਿ PS ਦੀ ਸੇਲ ਬਹੁਤ ਚੰਗੀ ਹੈ, ਟਰੈਕਟਰ ਹੈ ਬੜਾ ਚੰਗਾ ਇਹ। ਅੱਜ ਵੀ ਟਰੈਕਟਰ ਬੜਾ ਮਤਲਬ ਅਟਰੈਕਸ਼ਨ ਰਹੀ ਪੂਰੀ ਹੈ ਟਰੈਕਟਰ ਦੇ ਵੱਲ, ਹਰ ਇੱਕ ਜ਼ਿਮੀਂਦਾਰ ਨੇ ਪਸੰਦ ਕਰਿਆ। ਜੋ ਇਹਦਾ ਚੱਲਣ ਦਾ ਅੰਦਾਜ਼ ਹੈ, ਆਵਾਜ਼ ਹੈ ਜੋ ਇਹਦੀ, ਪੂਰਾ ਸ਼ਾਨਦਾਰ ਰਿਹਾ ਕੰਮ। ਤੇ ਮੇਲੇ ਦਾ ਰਿਸਪੌਂਸ ਬਹੁਤ ਸੋਹਣਾ ਰਿਹਾ। ਬੁਕਿੰਗਾਂ ਦੀ ਆਪਾਂ ਤੁਹਾਨੂੰ ਗੱਲ ਦੱਸੀ ਹੈ, ਟਰੈਕਟਰਾਂ ਦੀ ਫ੍ਰੀ ਆਫ ਕਾਸਟ ਸਰਵਿਸ ਕੀਤੀ ਹੈ, ਸਿਰਫ ਤੇਲ ਦੇ ਗਰੀਸ ਬਿਲਕੁਲ ਹੀ ਫ੍ਰੀ ਕਰਤਾ ਅੱਜ। ਜੋ ਗਰੀਸ ਦਾ ਚਾਰਜ ਤੇ ਉਹ ਵੀ ਨਹੀਂ ਲਿਆ ਅੱਜ, ਗਰੀਸ ਲੇਬਰ ਵੀ ਨਹੀਂ ਲਈ ਤੇ ਗਰੀਸ ਦੇ ਪੈਸੇ ਵੀ ਨਹੀਂ ਲਏ। ਤੇ ਟਰੈਕਟਰ ਦੀ ਹੁਣ ਬੁੱਧਵਾਰ ਨੂੰ ਡਿਲੀਵਰੀ ਦੇਣੀ ਹੈ। ਆਪਣੇ ਮਾਮਾ ਜੀ ਨੂੰ ਇਹ ਟਰੈਕਟਰ ਦਿੱਤਾ ਜੀ, ਇਹ ਉਹਨਾਂ ਨੇ ਇੱਕ ਕਟਾਇਆ ਵੀ ਵਿੱਚ, ਉਹ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਹੜਾ ਟਰੈਕਟਰ ਕਟਾਇਆ, ਉਹ ਵੀ ਬੜਾ ਸੁਥਰਾ ਨਿਊ ਹਾਲੈਂਡ ਆ ਉਹ। ਤੇ ਇਹ ਟਰੈਕਟਰ ਦੀ ਡਿਲੀਵਰੀ ਹੈ ਬੁੱਧਵਾਰ ਤੱਕ, ਮੰਗਲਵਾਰ ਜਾਂ ਬੁੱਧਵਾਰ ਨੂੰ। ਤੇ ਬਾਕੀ ਆਪਾਂ ਇਹ ਚੱਲਦਾ ਵੀ ਦਿਖਾਵਾਂਗੇ। ਇਹ ਹੋਰ ਟਰੈਕਟਰ ਬੁੱਕ ਵੀ ਕਰਿਆ, ਸੇਮ ਟੂ ਸੇਮ ਇਹਦੇ ਨਾਲ ਦੇ ਆਪਾਂ ਹੋਰ ਟਰੈਕਟਰ ਦੇਣੇ ਵੀ, ਠੀਕ ਹੈ ਜੀ। ਤੇ ਉਧਰ ਹੋਰ ਵੀ ਟਰੈਕਟਰ ਬੜੇ ਖੜੇ ਆ, 655, ਬਾਕੀ ਇੱਕ ਦੋ ਟਰੈਕਟਰ ਐਸੇ ਆ ਜਿਹੜੇ ਮਤਲਬ ਜਿਵੇਂ ਕੰਪਨੀ ਵੱਲੋਂ ਅਲੱਗ ਤੋਂ ਲੋਡਰ ਕੰਪਲੀਟ, ਕਿਸੇ ਨੇ ਲੋਡ। ਤੇ ਇੱਕ ਆਹ ਮਾਡਲ ਹੈ ਜੀ, ਇਹ ਮਹਿੰਦਰਾ ਵੱਲੋਂ ਮੈਨੂਫੈਕਚਰ ਆ ਸਾਰਾ, ਇਹਦੇ ਅੱਗੇ ਫਰੰਟ 'ਚ ਲੋਡਰ ਲੱਗਿਆ ਵਾ। ਇਹ ਵੀ ਹੈਗਾ ਜੀ 605 PS, ਇਹ ਸਾਦੇ ਇੰਜਣ 'ਚ, ਕੋਈ ਇਹਦੇ ਤੇ ਮੋਡੀਫਿਕੇਸ਼ਨ ਨਹੀਂ, ਕੋਈ ਇਹਨੂੰ ਅਸੈਸਰੀ ਨਹੀਂ ਹੈਗੀ, ਠੀਕ ਹੈ ਜੀ। ਉਹ ਡਿਸਟ੍ਰੀਬਿਊਟਰ ਲੱਗਿਆ ਹੋਇਆ ਪੂਰਾ, ਬਹੁਤ ਸੋਹਣਾ ਹੈਂਡੀ ਹੈ ਸਾਰਾ ਕੁਝ, ਮਤਲਬ ਹੱਥ ਦੇ ਵਿੱਚ ਸਾਰੇ ਲੀਵਰ ਨੇ ਇਹਦੇ, ਵਧੀਆ ਆਪਰੇਟ ਕਰਨਾ ਸੌਖਾ ਹੈ, ਬੜਾ ਈਜ਼ੀਲੀ ਓਰੀਜਨਲ ਫਿਟਿੰਗ 'ਚ ਹੈ। ਤੁਸੀਂ ਖੋਲ੍ਹਣੇ ਕਰਨਾ ਤਾਂ ਵੀ ਬੜਾ ਸੌਖਾ ਹੈ। ਜੋ ਜੋ ਮਤਲਬ ਮਹਿੰਦਰਾ ਦੀ ਫਿਟਿੰਗ ਆਉਂਦੀ ਹੈ ਉਹਦੇ ਵਿੱਚ ਇਹਨੇ ਖੁੱਲ੍ਹ ਜਾਣਾ, ਉੱਦਾਂ ਹੀ ਲੱਗ ਜਾਣਾ, ਕੋਈ ਫਾਲਤੂ ਆੜ ਵੜਿੰਗ ਨਹੀਂ, ਬੜਾ ਸੌਖਾ ਜਿਹਾ ਜਾਣੀ ਕੰਮ ਇਹਦੇ ਉੱਤੇ। ਪਿੱਛੇ ਹੈਗਾ ਲਿਫਟ ਤੇ ਵੇਟ ਇਹਦੇ, ਲਿੰਕਾਂ ਖੁੱਲੀਆਂ ਵੀ ਜਿਵੇਂ ਹੁੱਕ ਨਾਲ ਇਹਨੂੰ ਵੀ ਹੈਗੀ ਹੈ। ਤੇ ਆ ਗਿਆ 655। 655 ਤਾਂ ਆਪਾਂ ਤਕਰੀਬਨ ਹਰ ਇੱਕ ਵੀਡੀਓ 'ਚ ਦਿਖਾਈ ਦਿੰਦੇ ਹਾਂ, ਆਪਣੇ ਕੋਲੇ ਹੈਗਾ ਹੀ ਇਹ ਤਾਂ।
ਲਓ ਜੀ, ਸਾਰਾ ਕੰਮ ਬਹੁਤ ਵਧੀਆ ਹੋ ਗਿਆ ਅੱਜ। ਤੇ ਚਾਚੇ ਹੋਣੀ ਅੱਜ ਗਏ ਵੇ ਤੇ ਆਪਣਾ ਉਹ ਟ੍ਰੀਟਮੈਂਟ ਵਾਸਤੇ ਨਾ ਚਾਚਾ, ਕਿਵੇਂ ਹੁਣ ਸੁਧਾਰ?
ਹੂੰ, ਵਧੀਆ, ਹੁਣ ਫਰਕ ਆ, ਥੋੜ੍ਹਾ ਜਿਹਾ ਫਰਕ ਪੈ ਗਿਆ।
ਠੀਕ ਹੈ,
ਅੱਗੇ ਤਾਂ ਪਾਣੀ ਗਲਾਸ ਮੂੰਹ ਲੱਗ ਨਹੀਂ ਤਾਂ ਲੱਗਦਾ, ਹੁਣ ਤਾਂ ਗਲਾਸ ਜਿਵੇਂ ਮਰਜ਼ੀ ਪੀ ਲਿਆ, ਜਾਣੀ ਅੱਖ ਦਾ ਹੀ ਮਾੜਾ ਜਿਹਾ ਰਹਿ ਗਿਆ, ਹੌਲੀ ਹੌਲੀ ਲੋਟ ਆਉਂਦੀ ਹੈ।
ਚੱਲ ਕੋਈ ਨਾ, ਪਰਮਾਤਮਾ ਸੁੱਖ ਰੱਖੇ।
ਬਾਈ ਲੈ ਗਿਆ, ਧੰਨਵਾਦ ਬਾਈ ਦਾ, ਤੁਹਾਡਾ ਵਿੱਚ ਸਾਰਿਆਂ ਦਾ ਕਿ ਨਹੀਂ?
ਕੋਈ ਨਾ ਯਾਰ, ਹੱਦ ਕਰਦਾ ਮੈਂ।
ਵਧੀਆ ਬਾਈ।
ਦੇਖੋ ਸਿਹਤ ਜ਼ਰੂਰੀ ਹੈ ਪਹਿਲਾਂ ਹਨਾ, ਬਾਕੀ ਕੰਮ
ਸਿਹਤ ਹੁੰਦੀ ਤਾਂ ਹੀ
ਨਹੀਂ ਉੱਥੇ ਚਾਚਾ ਮੈਨੂੰ ਤੂੰ ਐਂ ਦੱਸ ਵੀ ਉਹ ਟੀਕਾ ਵੀ ਕੀ ਚੀਜ਼ ਕੀ ਆ ਉੱਥੇ?
ਕਾਰ ਤਾਂ ਚੱਲੀ ਜਾਣਾ।
ਇਹ ਆਪਾਂ ਨਾ ਬਣਾ ਲਈਏ।
ਨਹੀਂ ਨਹੀਂ, ਚੀਜ਼ ਕੀ ਆ?
ਠੀਕ ਹੈ, ਹੁਣ ਟੀਕਾ ਅੰਦਰ ਕਿਹੜੇ ਦੱਸਦਾ ਅਗਲਾ ਵੀ ਟੀਕਾ ਦਵਾਈ ਹੋਆ ਕੋਈ ਇਹੀ ਜੀ ਉਹਨਾਂ ਨੂੰ ਨਾ।
ਅੱਛਾ ਅੱਛਾ ਅੱਛਾ।
ਨਹੀਂ ਲੱਗਦਾ ਕਿ ਇੰਜੈਕਸ਼ਨ ਲੱਗਦਾ ਉਹ ਜਿੱਥੇ ਆਪਾਂ ਕਹਿੰਦੇ ਹਾਂ ਗੁੱਗਾ ਟੀਬੀ ਦਾ
ਹਾਂ, ਟੀਕਾ ਲਾਉਂਦੇ ਆ। ਹੂੰ ਹੂੰ ਨਹੀਂ, ਉਹ ਬੰਦਾ ਦੇਖ ਕੇ ਕੂੜੇ 'ਚ ਵੀ ਲਾਉਂਦੇ, ਜਿਹਾ ਜਿਹਾ ਬੰਦਾ ਹੈ, ਮਰੀਜ਼ ਜਿਹਾ ਜਿਹਾ।
ਕਿੱਥੇ ਲਾਉਣੇ ਆ? ਹਾਂ।
ਮੈਨੂੰ ਮੇਰੇ ਤਾਂ ਉਰੇ ਲਾਇਆ,
ਅੱਛਾ ਅੱਛਾ।
ਮੋਢੇ 'ਚ ਲਾਇਆ, ਸੱਜੇ ਤੇ ਖੱਬੇ 'ਚ?
ਮੋਢੇ ਉਰੇ ਲਾਇਆ, ਇਹ ਸੱਜੇ 'ਚ।
ਸੱਜੇ 'ਚ ਲਾਇਆ, ਠੀਕ। ਦੋ ਵਾਰ ਜਾਏ।
ਉਦਣ ਦੋ ਵਾਰੀ ਲਾਇਆ ਜਾਇਆ।
ਕਿੰਨੇ ਰਹਿ ਗਏ?
ਮੈਂ ਦੋ ਦੋ ਤਿੰਨ ਕੁ ਹੋਰ ਲਵਾ ਲਾਂਗੇ, ਦੋ ਕੁ।
ਅੱਛਾ ਅੱਛਾ।
ਕੈਂਪ ਦਾ ਵਧੀਆ ਹੋ ਗਿਆ ਅੱਜ।
ਵਧੀਆ ਹੋ ਗਿਆ।
ਹਾਂ, ਬਹੁਤ ਸੋਹਣਾ।
ਬਾਈ ਦਾ ਆਇਆ ਤਾਂ ਜਸਵੀਰ ਦਾ ਫੋਨ, ਅਸੀਂ ਜੀਰਕਪੁਰ ਤੇ ਜ਼ਿਆਦਾ ਬਾਈ ਕੋਲ, ਮੈਂ ਕਹਿੰਦਾ ਵੀ ਚੱਲ ਅਸੀਂ ਆ ਗਏ, ਉਹਨੂੰ ਦੱਸਿਆ।
ਠੀਕ ਹੈ। ਹਾਂ ਨਹੀਂ, 3 ਕੁ ਵਜੇ ਫਿਰ ਆਪਾਂ ਕੰਮ ਨਿਬੇੜਤਾ ਤਾਂ ਫਿਰ ਤੈਨੂੰ ਪਤਾ ਜਿਹੜੇ ਡਿਊਟੀ ਵਾਲੇ ਬੰਦੇ ਆ ਫਿਰ ਜਾਂ ਵਾਪਸ ਏਜੰਸੀ ਗਏ ਸਮਾਨ ਲੈ ਕੇ ਸਾਰਾ, ਤੇ ਵਧੀਆ ਪ੍ਰੋਗਰਾਮ ਹੋ ਗਿਆ ਆਪਣੀ ਜਿਹੜੀ ਮੇਨ ਆਪਣੇ।
ਹਾਂ, ਉਹਨਾਂ ਨੇ ਜਾਣਾ ਹੁੰਦਾ ਹੈ। ਗਰਾਊਂਡ ਉੱਥੇ ਠੀਕ ਤਾ, ਉੱਥੇ ਠੀਕ ਤਾ ਸੁਸਾਇਟੀ।
ਨਹੀਂ ਫਿਰ ਉੱਥੇ ਜਿਹੜੀ ਫਿਰ ਡੀਲ ਕਰਨੀ ਤੇ ਅੰਦਰ ਕਮਰਾ ਵੀ ਹੈਗਾ ਤਾਂ ਇੱਕ, ਹਾਂ ਉਹ ਸਭ ਬਸ ਬਸ।
ਕਮਰਾ ਵੀ ਹੈਗਾ ਤਾਂ ਅੰਦਰ ਬੈਠਣੇ ਨੂੰ ਏਸੀ ਵੀ ਲੱਗਿਆ ਵਾ ਤਾਂ ਅੰਦਰ।
ਤੇ ਬਾਕੀ ਅੱਜ ਚੱਲ ਰਹੀ ਆ ਸਪਰੇਅ, ਅਸੀਂ ਹੁਣ ਫ੍ਰੀ ਹੋਏ ਆ ਤੇ ਉਸ ਤੋਂ ਬਾਅਦ ਸੈਂਡੀ ਵੀਰੇ ਹੋਣੀ ਆ ਗਏ ਤੇ ਚਾਚੇ ਨੇ ਅੱਜ ਬੱਟਾਂ ਤੇ ਲਾਤੇ ਇੱਕ ਦੋ ਪੰਪ, ਬਸ ਕੰਮ ਖਿੱਚਿਆ ਬਾ ਪੂਰਾ।
ਹੂੰ ਹੂੰ ਹੂੰ
ਤੇ ਝੋਨਾ ਆਪਣਾ ਪੂਰਾ ਫਸਟ ਕਲਾਸ ਹੈ, ਬਹੁਤ ਸੋਹਣਾ ਗਰੋਥ ਕਰ ਰਿਹਾ ਹੁਣ।
ਤੁਹਾਨੂੰ ਵੀ ਫਿਰ ਜਾਣਾ ਆਉਣਾ ਵੀ ਨਿਕਲ ਆਉਂਦਾ ਯਾਰ ਰੋਜ਼ ਮੰਗਣਾ ਕਿਤੇ।
ਕੱਲ੍ਹ ਨੂੰ ਸਾਡਾ ਜਿਹੜਾ ਕੱਲ੍ਹ ਦਾ ਪਲਾਨ ਹੈ, ਕੱਲ੍ਹ ਨੂੰ ਪਹੁੰਚਣਾ ਜੀ ਪਿੰਡ ਜੋਧਾਂ, ਜੋਧਾਂ ਵਾਲੇ ਸੰਧੂ ਵੀਰੇ ਜੋਧਾਂ ਵਾਲੇ ਆਪਣਾ ਉਹ ਜਿਹੜਾ ਪੋਟੈਟੋ ਆਪਣਾ ਹਾਂ ਪੰਜਾਬ ਗਰੋਵਰ ਦਾ ਪੋਟੈਟੋ ਫਾਰਮਰਾਂ ਲਈ ਜਿਹੜਾ ਮੇਲਾ ਕਰਾ ਰਹੇ ਨੇ, ਤੇ ਉਹਦੇ ਸੰਬੰਧ 'ਚ ਕੱਲ੍ਹ ਨੂੰ ਪੋਸਟਰ ਰਿਲੀਜ਼ ਕਰਨ ਵਾਸਤੇ ਜਿੰਨੇ ਵੀ ਮਤਲਬ ਆਪਣੇ ਲਿੰਕ ਦੇ ਵਿੱਚ ਹੈਗੇ ਨੇ ਵੀਰ ਹਨਾ, ਆਪਣੇ ਯੂਟਿਊਬਰ ਕਹਿ ਦਿੰਦੇ, ਤੇ ਉਹ ਸਾਰੇ ਜਾਣਗੇ, ਅਸੀਂ ਵੀ ਜਾਵਾਂਗੇ।
ਪੰਜਾਬ ਗਰੋਵਰ।
ਤੇ ਆਪਣੇ ਲੋਕਲ ਏਰੀਆ ਦੇ ਵਿੱਚੋਂ ਜਿਹੜੇ ਆਪਣੇ ਵੀਰ ਆਪਣੇ ਨਾਲ ਇੰਟਰਸਟ, ਹਾਂ ਜਿਹੜੇ ਹੈਗੇ ਵੀ ਹਾਂ, ਤੇ ਪੋਸਟਰ ਜਾਰੀ ਕਰਨਾ, ਉਹਦੇ ਵਿੱਚ ਤੁਹਾਨੂੰ ਤਰੀਕਾਂ ਵੀ ਆਪਾਂ ਅਨਾਉਂਸ ਕਰਨੀਆਂ ਨੇ, ਕਿਹੜੀ ਤਰੀਕ ਦਾ ਪ੍ਰੋਗਰਾਮ ਹੈ, ਕਿਹੜੀ ਲੋਕੇਸ਼ਨ 'ਤੇ ਪ੍ਰੋਗਰਾਮ ਹੈ।
ਜਿਹੜੇ ਮੇਨ ਮੇਨ ਬੰਦੇ ਤੁਹਾਡੇ ਨਾਲ ਜੁੜੇ ਹੋਏ ਆ ਜਿਹੜੇ।
ਸੋ ਕੱਲ੍ਹ ਨੂੰ ਆਪਾਂ ਉਹ ਬਲੌਗ ਦੇ ਵਿੱਚ ਦੱਸਾਂਗੇ। ਤੇ ਚੱਲ ਰਿਹਾ ਕੰਮ ਜੀ ਜੋਰਾਂ ਸ਼ੋਰਾਂ ਨਾਲ, ਜੋਰਾਂ ਸ਼ੋਰਾਂ ਨਾਲ ਚੱਲ ਰਿਹਾ, ਇਕੱਲੇ ਹੀ ਖਿੱਚੀ ਫਿਰਦਾ ਅੱਜ।
ਤੁਸੀਂ ਆਏ ਤਾਂ ਉਹਦੇ ਪੰਪ ਤੇ ਚੱਕ ਲਿਆਉਂਦੇ।
ਸਾਨੂੰ ਕਿਆ ਪਤਾ ਤਾਂ ਵੀ ਪੰਪ ਲਾ ਰਹੇ ਆ।
ਪੰਪ ਕੀ ਲਾਉਣਾ ਸਾਨੂੰ ਆਏ ਤਾਂ ਵੀ ਤੁਸੀਂ ਦੋ ਪੰਪ ਲੈ, ਬਿਲਕੁਲ ਬਿਲਕੁਲ, ਤਾਂ ਕਰਕੇ ਆ ਗਏ।
ਮੈਨੂੰ
ਨਿਬੜ ਗਿਆ ਬੱਟਾ, ਕਿੰਨਾ ਕੁ ਰਹਿ ਗਿਆ?
ਇਹ ਕਿੱਥੇ ਨਿਬੜ ਗਏ।
ਹਾਂ
ਨਹੀਂ, ਉਰੇ ਉਰੇ ਕਿੰਨਾ ਕਿੰਨਾ ਕੁ ਰਹਿ ਗਿਆ? ਲੈ ਮੈਂ।
ਗੋਭੀ।